ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਸੁਵਿਧਾ ਕੇਂਦਰ ਬਣਾਏ ਗਏ ਸਨ। ਪਿੰਡਾਂ ਦੇ ਵਿੱਚ ਵੀ ਸੇਵਾ ਕੇਂਦਰ ਖੋਲ੍ਹੇ ਗਏ ਸਨ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ ਤੇ ਉਹ ਆਪਣੇ ਪਿੰਡ ਦੇ ਵਿੱਚ ਹੀ ਆਪਣੇ ਸਰਕਾਰੀ ਕੰਮ ਕਰਵਾ ਸਕਣ। ਪਰ ਮੌਜੂਦਾ ਸਰਕਾਰ ਦੇ ਵੱਲੋਂ ਪਿੰਡਾਂ ਵਿਚਲੇ ਸੇਵਾ ਕੇਂਦਰ ਬੰਦ ਕਰ ਦਿੱਤੇ ਗਏ, ਜਿਸ ਕਾਰਨ ਕਿ ਸੁਵਿਧਾ ਕੇਂਦਰਾਂ ਤੇ ਭੀੜ ਵੱਧ ਗਈ ਤੇ ਲੋਕ ਕਾਫੀ ਪਰੇਸ਼ਾਨ ਹੋ ਗਏ। ਪੰਜ ਦਸ ਮਿੰਟਾਂ ਦੇ ਵਿੱਚ ਹੋਣ ਵਾਲੇ ਕੰਮ ਕਈ ਘੰਟਿਆਂ ਦੇ ਵਿੱਚ ਹੋ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਨਾਅਰਾ ਦਿੱਤਾ ਗਿਆ ਕਿ ਪੰਜਾਬ ਸਰਕਾਰ ਤੁਹਾਡੇ ਦਰਬਾਰ, ਮਤਲਬ ਕਿ ਤੁਹਾਡੇ ਪਿੰਡਾਂ ਘਰਾਂ ਦੇ ਵਿੱਚ ਆ ਕੇ ਸਰਕਾਰੀ ਕਰਮਚਾਰੀ ਤੁਹਾਡੇ ਕੰਮ ਕਰਨਗੇ, ਪਰ ਲੋਕਾਂ ਦੇ ਦਫ਼ਤਰਾਂ ਦੇ ਵਿੱਚ ਕੰਮ ਨਹੀਂ ਹੋ ਰਹੇ। ਇਸ ਬਾਬਤ ਪਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਕੋਈ ਨਕਲ ਅਪਲਾਈ ਕਰਨ ਦੇ ਲਈ ਸੁਵਿਧਾ ਕੇਂਦਰ ਬਠਿੰਡਾ ਵਿਖੇ ਆਏ ਸੀ। ਇਸ ਕੰਮ ਦੇ ਲਈ ਉਸ ਨੂੰ ਤਕਰੀਬਨ ਡੇਢ ਦੋ ਘੰਟੇ ਪਰੇਸ਼ਾਨ ਹੋਣਾ ਪਿਆ ਤੇ ਦਾ ਕਹਿਣਾ ਹੈ ਕਿ ਕਾਫੀ ਉਹ ਖੱਜਲ ਖੁਆਰ ਹੋ ਰਹੇ ਨੇ। ਇਹ ਸੁਵਿਧਾ ਕੇਂਦਰ ਲੋਕਾਂ ਦੀ ਦੁਵਿਧਾ ਬਣ ਚੁੱਕੇ ਨੇ ਤੇ ਉਹਨਾਂ ਦਾ ਕਹਿਣਾ ਜਿਹੜੀ ਸਰਕਾਰ ਕਹਿੰਦੀ ਹੈ ਕਿ ਸਰਕਾਰ ਤੁਹਾਡੇ ਦਰਬਾਰ, ਪਰ ਇਸ ਦੇ ਉਲਟ ਹੋ ਰਿਹਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਦਫ਼ਤਰਾਂ ਦੇ ਵਿੱਚ ਪਹੁੰਚ ਕੇ ਲੋਕ ਜਿਹੜੇ ਕਾਫੀ ਖੱਜਲ ਖੁਆਰ ਹੋ ਰਹੇ ਨੇ ਤੇ ਉਹਨਾਂ ਦੇ ਕੰਮ ਵੀ ਸਮੇਂ ਸਿਰ ਨਹੀਂ ਹੋ ਰਹੇ। ਸੁਵਿਧਾ ਕੇਂਦਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਚੱਲ ਰਹੀਆਂ ਨੇ, ਜਿਸ ਕਾਰਨ ਸੁਵਿਧਾ ਕੇਂਦਰਾਂ ਦੇ ਵਿੱਚ ਕਾਫੀ ਭੀੜ ਰਹਿੰਦੀ ਹੈ। ਆਉਣ ਵਾਲੇ ਵਿਅਕਤੀਆਂ ਨੂੰ ਟੋਕਨ ਦਿੱਤਾ ਜਾਂਦਾ ਹੈ, ਜਿਸ ਤੇ ਸਮਾਂ ਵੀ ਦਿੱਤਾ ਜਾਂਦਾ ਹੈ, ਜਿਸ ਦੇ ਮੁਤਾਬਕ ਉਹਨਾਂ ਦੀ ਵਾਰੀ ਆਉਂਦੀ ਹੈ, ਪਰ ਜ਼ਿਆਦਾ ਗਿਣਤੀ ਹੋਣ ਕਾਰਨ ਸਮਾਂ ਜ਼ਰੂਰ ਵੱਧ ਲੱਗਦਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਦਿੱਤੇ ਗਏ ਨੇ, ਜਿਸ ਤੇ ਤੁਸੀਂ ਕਾਲ ਕਰਕੇ ਆਪਣਾ ਕੰਮ ਕਰਵਾ ਸਕਦੇ ਹੋ, ਜਿਹੜਾ ਕਿ ਉਸੇ ਦਿਨ ਅਗਲੇ ਦਿਨ ਤੁਹਾਡੇ ਘਰ ਆ ਕੇ ਕਰਮਚਾਰੀ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਇਸ ਕੰਮ ਦੇ ਲਈ ਚਾਰ ਤੋਂ ਪੰਜ ਦਿਨ ਦਾ ਸਮਾਂ ਲੱਗਦਾ ਸੀ, ਪਰ ਇਹ ਹੁਣ ਇਹ ਕੰਮ ਉਸੇ ਦਿਨ ਹੋ ਜਾਂਦਾ ਹੈ ਤੇ ਇਸ ਨਾਲ ਤੁਹਾਡਾ ਸਮਾਂ ਵੀ ਬਚਦਾ ਹੈ ਤੇ ਘਰ ਬੈਠੇ ਹੀ ਤੁਹਾਡਾ ਕੰਮ ਵੀ ਹੋ ਜਾਂਦਾ ਹੈ।
ਵੀਰ ਜੀ, ਕੀ ਨਾਮ?
ਹਾਂਜੀ, ਮੈਂ ਪਰਮਿੰਦਰ ਸਿੰਘ ਬਾਲਿਆਂ ਵਾਲੀ ਮੇਰਾ ਨਾਮ ਹੈ ਜੀ।
ਅੱਜ ਇੱਥੇ ਸੁਵਿਧਾ ਕੇਂਦਰ ਆਏ ਸੀ, ਕੀ ਸਮੱਸਿਆ ਹੈ?
ਮੈਂ ਸੁਵਿਧਾ ਕੇਂਦਰ ਦੇ ਵਿੱਚ ਨਕਲ ਅਪਲਾਈ ਕਰਨ ਆਇਆ ਸੀਗਾ ਜੀ, ਅੱਜ ਰਜਿਸਟਰੀ ਦੀ ਨਕਲ ਲੈਣੀ ਸੀਗੀ ਤੇ ਮੈਂ ਤਕਰੀਬਨ ਪੌਣੇ ਗਿਆਰਾਂ ਵਜੇ ਦਾ ਇੱਥੇ ਖੜ੍ਹਾ ਜੀ ਤੇ ਹੁਣ ਸਵਾ ਬਾਰਾਂ ਹੋ ਗਏ, ਡੇਢ ਘੰਟਾ ਹੋ ਗਿਆ ਜੀ ਇੱਥੇ। ਤੇ ਮੈਨੂੰ ਆ ਕੇ ਪਤਾ ਲੱਗਿਆ ਵੀ ਕੋਈ ਦੋ ਘੰਟਿਆਂ ਤੋਂ ਖੜ੍ਹਾ ਹੈ, ਕੋਈ ਤਿੰਨ ਘੰਟਿਆਂ ਤੋਂ ਖੜ੍ਹਾ ਹੈ ਇੱਥੇ। ਮਤਲਬ ਜਿਹੜਾ ਸਰਕਾਰ ਨੇ ਇਹ ਲੋਕਾਂ ਦੀ ਸੁਵਿਧਾ ਵਾਸਤੇ ਸੁਵਿਧਾ ਕੇਂਦਰ ਬਣਾਏ ਹੈ ਤੇ ਸੁਵਿਧਾ ਕੇਂਦਰ ਹੈ ਵੀ ਡੀਸੀ ਸਾਹਿਬ ਦੀ ਬਿਲਕੁਲ ਰਹਿ ਜਿਹੜੀ ਆਫਿਸ ਹੈ ਉਹਦੇ ਨੀਚੇ ਹੈ। ਐਦੂ ਦੁੱਖ ਦੀ ਗੱਲ ਕੋਈ ਨਹੀਂ ਵੀ ਜੇ ਸੁਵਿਧਾ ਕੇਂਦਰ ਇੱਥੇ ਤਾਂ ਅਸੁਵਿਧਾ ਹੈ, ਸੁਵਿਧਾ ਕਾਹਦੀ ਹੈ? ਜੇ ਇੱਕ ਨਕਲ ਲੈਣ ਵਾਸਤੇ ਹੀ ਬੰਦਾ ਦੋ ਦੋ ਘੰਟੇ ਇੱਥੇ ਲਾਈਨ 'ਚ ਖੜ੍ਹ ਕੇ ਅਪਲਾਈ ਕਰਨ ਵਾਸਤੇ ਇਕੱਲੀ ਦੋ ਦੋ ਘੰਟੇ ਲੱਗ ਜਾਂਦੇ ਹੈ ਤੇ ਫਿਰ ਨਕਲ ਦਾ ਤਾਂ ਪ- ਪਤਾ ਨਹੀਂ ਕਿੱਦੇ ਮਿਲਣੀ ਹੈ। ਇਹ ਬਹੁਤ ਦੁੱਖ ਦੀ ਗੱਲ ਹੈ ਵੀ ਜੇ ਕਿਸੇ ਨੂੰ ਐਮਰਜੈਂਸੀ ਕੋਈ ਲੋੜ ਹੈ ਕਿਸੇ ਡਾਕੂਮੈਂਟਸ ਦੀ, ਫਿਰ ਉਹ ਤਾਂ ਲੈ ਹੀ ਨਹੀਂ ਸਕਦਾ, ਇੱਥੇ ਨਕਲਾਂ ਤੇ ਲਾਈਨਾਂ 'ਚ ਹੀ ਖੜ੍ਹਾ ਰਹੂਗਾ। ਤੇ ਮੈਂ ਇੱਥੇ ਆ ਕੇ ਜਦੋਂ ਦੇਖਿਆ, ਮੈਨੂੰ ਤਕਰੀਬਨ ਤਾਂ ਜਿੰਨਾ ਚਿਰ ਹੋ ਗਿਆ ਡੇਢ ਦੋ ਘੰਟੇ, ਤੇ ਇੱਥੇ ਕੋਈ ਵੀ ਮਤਲਬ ਸੁਵਿਧਾ ਵਾਲੀ ਗੱਲ ਠੀਕ ਹੈ, ਬੈਠਣ ਨੂੰ ਥਾਂ ਹੈਗਾ ਵੀ ਬੈਠੇ ਰਹੋ, ਪਰ ਬਹੁਤ ਦੁੱਖ ਦੀ ਗੱਲ ਹੈ ਵੀ ਇੱਕ ਸਿੰਪਲ ਨਕਲ ਅਪਲਾਈ ਕਰਨੀ ਹੈ, ਉਹ ਅਪਲਾਈ ਕਰਨ ਤੇ ਤਾਂ ਇੱਕ ਮਿੰਟ ਦਾ ਕੰਮ ਹੈ, ਉਹ ਇਹਨਾਂ ਨੂੰ ਚਾਹੀਦਾ ਵੀ ਕੋਈ ਕਾਊਂਟਰ ਇਸ ਤਰ੍ਹਾਂ ਦੇ ਹੋਣ, ਜਾਂ ਇਹਨਾਂ ਨੂੰ ਇਹ ਚਾਹੀਦਾ ਵੀ ਜਿਹੜੀਆਂ ਕੋਈ ਨਕਲਾਂ ਲੈਣੀਆਂ ਉਹਨਾਂ ਦੀ ਸੁਵਿਧਾ, ਜਿਹੜੇ ਜਿੱਥੋਂ ਰਜਿਸਟਰੀ ਦੀ ਨਕਲ ਲੈਣੀ ਆ ਉੱਥੇ ਹੀ ਤਹਿਸੀਲਾਂ ਦੇ ਵਿੱਚ ਸੁਵਿਧਾ ਬਣਾਈ ਜਾਵੇ ਵੀ ਮੂਹਰੇ ਬੰਦਾ ਅਪਲਾਈ ਕਰੇ, ਨਾਲ ਦੀ ਨਾਲ ਘੰਟੇ ਬਾਅਦ ਉਹਨੂੰ ਉਹਦੀ ਨਕਲ ਮਿਲ ਜੇ। ਇੱਥੇ ਤਾਂ ਦੋ ਘੰਟੇ ਤਾਂ ਸਿਰਫ ਫਾਰਮ ਅਪਲਾਈ ਕਰਨ ਵਾਸਤੇ ਹੀ ਲੱਗੇ ਨਕਲ ਦੀ।
ਇਹ ਤਾਂ ਕਹਿੰਦੇ ਸੀ ਵੀ ਇੱਥੇ ਸੁਵਿਧਾ ਹੋ ਕੇ।
ਹੁਣ ਤੁਸੀਂ ਦੇਖ ਲਓ ਵੀ ਜੇ ਇੱਕ ਦੋ ਘੰਟੇ ਸਿਰਫ ਨਕਲ ਅਪਲਾਈ ਕਰਨ ਵਾਸਤੇ ਇੱਥੇ ਖੜੇ ਰਹਿਣਾ ਹੈ ਤੇ ਫਿਰ ਉਹ ਸੁਵਿਧਾ ਕਾਹਦੀ ਹੈ?
ਨੇ ਤਾਂ ਬੋਰਡ ਲਾਏ, ਕਹਿੰਦੇ ਘਰੋਂ ਘਰੀ ਤੁਹਾਡੇ ਕੰਮ ਹੋਇਆ ਕਰਨਗੇ, ਕਿਸੇ ਨੂੰ ਦਫ਼ਤਰ ਨਹੀਂ ਆਉਣਾ।
ਇੱਥੇ ਤਾਂ ਦਫ਼ਤਰ ਆਇਆਂ ਦੇ ਨਹੀਂ ਹੁੰਦੇ ਜੀ, ਦਫ਼ਤਰ ਆਇਆਂ ਦੇ ਨਹੀਂ ਹੁੰਦੇ, ਦੋ ਦੋ ਘੰਟੇ ਲਾਈਨਾਂ 'ਚ ਖੜੇ ਆ। ਘਰ ਘਰ ਤਾਂ ਜਦੋਂ ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਹਾਂ, ਮੈਂ ਇਹ ਗੱਲ ਕਹੂੰਗਾ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ। ਇਹ ਤੁਸੀਂ ਦੇਖ
ਮੁੱਖ ਮੰਤਰੀ ਜੀ ਕਹਿੰਦੇ ਕਿ ਕਿ ਸਰਕਾਰ ਤੁਹਾਡੇ ਦੁਆਰ ਤੇ, ਤੁਹਾਡੇ ਪਿੰਡਾਂ 'ਚ ਆ ਕੇ ਕੰਮ ਕਰੂਗੀ।
ਨਹੀਂ, ਆਹ ਦੇਖ ਲਓ ਜੀ, ਪਿੰਡਾਂ ਵਾਲੇ ਇੱਥੇ ਆਉਂਦੇ ਆ ਜੀ, ਅਸੀਂ ਪਿੰਡਾਂ 'ਚੋਂ ਚੱਲ ਕੇ ਇੱਥੇ ਆਉਣੇ ਆ, ਫੇਰ ਵੀ ਦੋ ਦੋ ਘੰਟੇ ਅਸੀਂ ਲਾਈਨਾਂ 'ਚ ਲੱਗੇ ਖੜੇ ਰਹਿੰਦੇ ਆ। ਤੇ ਇੱਥੇ ਦੋ ਘੰਟੇ ਸਿਰਫ ਲਾਈਨ 'ਚ ਖੜ, ਮੈਂ ਨਹੀਂ ਕਹਿੰਦਾ ਵੀ ਦੋ ਘੰਟਿਆਂ 'ਚ ਜੇ ਕਿਸੇ ਦਾ ਕੰਮ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ, ਨਕਲ ਮਿਲ ਜੇ। ਦੋ ਘੰਟੇ ਤਾਂ ਸਿਰਫ ਅੱਜ ਅਪਲਾਈ ਕਰਨ ਵਾਸਤੇ ਹੀ ਹੈ, ਅਪਲਾਈ ਹੀ ਕੀਤਾ ਹੈ।
ਤੁਸੀਂ ਕੰਪਲੇਂਟ ਵੀ ਕੀਤੀ ਸੀ, ਉਹਨਾਂ ਨੇ ਕੋਈ ਕੇਸ
ਉਹ ਕਹਿੰਦੇ ਜੀ ਅਸੀਂ ਕੰਪਲੇਂਟ ਪਾਤੀ ਜੀ। ਉਹ ਤਾਂ ਕ- ਉਹ ਤਾਂ ਹੁਣ ਇਹ ਕਹਿਣਗੇ ਵੀ ਜਿਹੜਾ ਸੰਬੰਧਿਤ ਕਾਊਂਟਰ ਵਾਲਾ ਹੈ ਉਹਨੂੰ ਅਸੀਂ ਪੁੱਛਾਂਗੇ ਜੀ ਵੀ ਤੂੰ ਕਿਉਂ ਲੇਟ। ਜਦੋਂ ਇਹਨਾਂ ਦਾ ਸਾਰਾ ਸਿਸਟਮ ਹੀ ਇੱਥੇ ਸਾਰੇ ਡਿਪਾਰਟਮੈਂਟ ਇਕੱਠੇ ਕਰਤੇ, ਇਹਨਾਂ ਤੇ ਬੋਝ ਹੀ ਇੰਨਾ ਪਾਤਾ ਵੀ ਇਹ ਬਹੁਤ ਗਲਤ ਹੈ। ਮੈਂ ਕਹਿੰਦਾ ਵੀ ਕੋਈ ਸੁਵਿਧਾ ਨਹੀਂ ਇਹਦੀ, ਕੋਈ ਸਰਕਾਰ ਨੂੰ ਇਹਦੇ ਤੇ ਚਿੰਤਨ ਕਰਨਾ ਚਾਹੀਦਾ ਵੀ ਇਹ ਜਿਹੜੀ ਸੁਵਿਧਾ ਕਿਵੇਂ ਦੇਣੀ ਹੈ, ਵੀ ਜਿਹੜੀ ਜਿੱਥੇ ਡਿਪਾਰਟਮੈਂਟ ਹੈ, ਜਿਹੜੇ ਡਿਪਾਰਟਮੈਂਟ, ਅਗਰ ਐਗਰੀਕਲਚਰ ਡਿਪਾਰਟਮੈਂਟ ਆ, ਅਗਰ ਕੋਈ ਹੋਰ ਡਿਪਾਰਟਮੈਂਟ ਆ, ਉੱਥੇ ਸੁਵਿਧਾ ਬਣਾਈ ਜਾਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਸਾਰੇ ਲੋਕ ਇੱਕ ਥਾਂ ਇੱਕ ਰੱਸੇ ਨਾਲ ਬੰਨ੍ਹ ਤੇ ਉਹ ਇੱਥੇ ਸਾਰੇ ਤੁਰੇ ਫਿਰਦੇ ਆ। ਐ ਨਹੀਂ ਪਤਾ ਇੱਥੇ ਕਾਹਦੇ ਵਾਲਾ ਕੋਈ ਮੈਰਿਜ ਰਜਿਸਟਰ ਵੀ ਇੱਥੇ ਹੀ ਕਰਾਈ ਜਾਂਦਾ। ਹੁਣ ਉਹ ਇੱਥੇ ਇੰਨਾ ਇੰਨਾ ਟਾਈਮ, ਉਹ ਠੀਕ ਹੈ ਜਿਹਨੇ ਕੋਈ ਮੈਰਿਜ ਉਹ ਟਾਈਮ ਲੱਗੂ, ਜਿਹੜਾ ਵਿਚਾਰੇ ਨੇ ਇੱਕ ਨਕਲੀ ਅਪਲਾਈ ਕਰਨੀ ਹੈ ਉਹ ਵੀ ਉਸੇ ਕਾਊਂਟਰ ਤੇ ਹੁਣ ਤਿੰਨ ਘੰਟੇ, ਜਿੰਨਾ ਚਿਰ ਉਹਨਾਂ ਦਾ ਮੈਰਿਜ ਦੇ ਸਾਰੇ ਉਹ ਨਹੀਂ ਹੁੰਦੇ ਉਨਾ ਚਿਰ ਉਹ ਤਿੰਨ ਘੰਟੇ ਖੜਾ ਰਹਿੰਦਾ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਸਿੰਘ ਜਾਖੜ ਹੈ ਜੀ।
ਕੀ ਨਾਮ ਹੈ ਤੁਹਾਡਾ? ਅਹ ਕੀ ਪੋਸਟ ਹੈ ਤੁਹਾਡੀ?
ਮੈਂ ਜ਼ੋਨਲ ਹੈੱਡ ਦੀ ਪੋਸਟ ਹੈ ਜੀ ਮੇਰੀ ਇੱਥੇ, ਹਾਂਜੀ।
ਇੱਕ ਵਿਅਕਤੀ ਵੱਲੋਂ ਆਰੋਪ ਲਾਏ ਗਏ ਵੀ ਜਿਹੜੀ ਸੁਵਿਧਾ ਸੈਂਟਰ ਆ ਲੋਕਾਂ ਦੀ ਸੁਵਿਧਾ ਵਾਸਤੇ ਬਣਿਆ ਹੁੰਦਾ, ਪਰ ਇੱਥੇ ਦੋ ਦੋ ਘੰਟੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਆ, ਤੇ ਕੀ ਕਾਰਨ ਹੈ, ਕਿਉਂ ਟਾਈਮ ਲੱਗਦਾ?
ਅ, ਸਰ ਜੋ ਸਾਡਾ ਪ੍ਰੋਸੈਸ ਹੈ, ਮੈਂ ਤਾਂ ਤੁਹਾਨੂੰ ਉਹੀ ਦੱਸ ਸਕਦਾ ਜੀ। ਹਾਂ, ਇੱਕ ਤਾਂ ਇੱਥੇ ਸਿਸਟਮ ਇੱਦਾਂ ਹੈ ਕਿ ਟੋਕਨ ਲੈਣਾ ਪੈਂਦਾ ਜੀ ਪਹਿਲਾਂ, ਟੋਕਨ ਲੈ ਕੇ ਟਾਈਮ ਪ੍ਰੋਪਰ ਟਾਈਮ ਸਲੋਟ ਆ ਜਾਂਦਾ ਬੰਦੇ ਨੂੰ। ਜੇ ਰਸ਼ ਜ਼ਿਆਦਾ ਹੈ ਤਾਂ ਉਸ ਹਿਸਾਬ ਨਾਲ ਟਾਈਮ ਸਾਰਿਆਂ ਦਾ ਡਿਵਾਈਡ ਹੋ ਜਾਂਦਾ ਤੇ ਬੰਦੇ ਦੀ ਵਾਰੀ ਆ ਜਾਂਦੀ ਹੈ। ਪਰ ਇਹਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅ, ਸਰਕਾਰ ਵੱਲੋਂ ਇੱਕ ਡੀ ਐਸ ਟੀ ਸਰਵਿਸ ਸ਼ੁਰੂ ਕੀਤੀ ਗਈ ਹੈ, ਮਤਲਬ ਘਰ ਬੈਠੇ ਡੋਰ ਟੂ ਡੋਰ। ਤੁਸੀਂ ਇੱਕ ਜ਼ੀਰੋ ਸੱਤ ਛੇ ਤੇ ਕਾਲ ਕਰ ਸਕਦੇ ਹੋ। ਇੱਕ ਜ਼ੀਰੋ ਸੱਤ ਛੇ ਤੇ ਕਾਲ ਕਰਕੇ ਤੁਹਾਨੂੰ ਉਸੇ ਦਿਨ ਵੀ, ਜਿਵੇਂ ਮੰਨ ਲਓ ਤੁਸੀਂ ਨੌ ਵਜੇ ਸਵੇਰ ਦੇ ਅੱਜ ਕਾਲ ਕੀਤੀ ਹੈ ਤਾਂ ਤੁਹਾਨੂੰ ਗਿਆਰਾਂ ਵਜੇ ਅਪਾਇੰਟਮੈਂਟ ਮਿਲ ਜੂਗੀ। ਸੇਮ ਡੇ ਵੀ ਅਪਾਇੰਟਮੈਂਟ ਮਿਲ ਜਾਂਦੀ ਹੈ, ਅਗਲੇ ਦਿਨ ਦੀ ਮਿਲ ਜਾਂਦੀ ਹੈ। ਤੁਹਾਨੂੰ ਸੇਵਾ ਕੇਂਦਰ ਜਾਣ ਦੀ ਲੋੜ ਨਹੀਂ ਹੈ। ਤੁਸੀਂ ਇੱਕ ਜ਼ੀਰੋ ਸੱਤ ਛੇ ਤੇ ਚੁਤਾਲੀ ਸਰਵਿਸਿਜ਼ ਆਪਣੀਆਂ ਚੱਲ ਰਹੀਆਂ ਹੈਗੀਆਂ, ਉਹਨੂੰ ਵਧਾ ਵੀ ਰਹੀ ਹੈ ਸਰਕਾਰ।
ਤਾਂ ਸਾਨੂੰ ਅ, ਤੁਸੀਂ ਸਿਰਫ ਇੱਕ ਕਾਲ ਕਰਨੀ ਹੈ, ਅਸੀਂ ਤੁਹਾਡੇ ਘਰ ਜਾ ਕੇ ਤੁਹਾਡੀ ਸਾਰੀ ਐਪਲੀਕੇਸ਼ਨ ਸਬਮਿਟ ਕਰ ਦੇਣੀ।
ਪਰ ਤੁਸੀਂ ਕਿਹਾ ਵੀ ਘਰੇ ਬੈਠੇ ਸਰਵਿਸ ਮਿਲਦੀ ਹੈ, ਪਰ ਜਿਹੜਾ ਬੰਦਾ ਇੱਥੇ ਆਉਂਦਾ ਉਹਨੂੰ ਫਿਰ ਕਿਉਂ ਇੰਨਾ ਟਾਈਮ ਲੱਗਦਾ ਜੀ? ਇੱਥੇ ਜਿਹੜਾ ਪ੍ਰੋਸੈਸ ਆ ਉਹ 'ਚ ਸੁਧਾਰ ਦੀ ਕਿਉਂ ਲੋੜ ਆ?
ਸਰ, ਉਹਦੇ 'ਚ ਅ, ਦੇਖੋ, ਜਿਹੜਾ ਟੋਕਨ ਹੈ ਉਹ ਤਾਂ ਆਪਾਂ ਨੂੰ ਜੋ ਜਿਹੜਾ ਬੰਦਾ ਪਹਿਲਾਂ ਆਊਗਾ ਉਹਨੂੰ ਪਹਿਲਾਂ ਟੋਕਨ ਮਿਲੂਗਾ, ਜਿਹੜਾ ਬਾਅਦ 'ਚ ਆਊਗਾ ਉਹਨੂੰ ਬਾਅਦ 'ਚ ਮਿਲੂਗਾ। ਉਹਦੇ 'ਚ ਅ, ਇਸ ਰਸ਼ ਨੂੰ ਵੇਖਦੇ ਹੋਏ ਸਰਕਾਰ ਨੇ ਜਿਵੇਂ ਇੱਕ ਜ਼ੀਰੋ ਸੱਤ ਛੇ ਹੈ, ਕੁਛ ਸਿਟੀਜ਼ਨ ਨੂੰ ਘਰੋਂ ਅਪਲਾਈ ਕਰਨ ਵਾਸਤੇ ਵੀ ਫੈਸਿਲਿਟੀ ਦਿੱਤੀ ਗਈ ਹੈ ਕਿ ਘਰੋਂ ਵੀ ਬੰਦਾ ਅਪਲਾਈ ਕਰ ਸਕਦਾ ਹੈ। ਤਾਂ ਜਿਹੜਾ ਉਹ ਸਰਕਾਰ ਦਾ ਕੰਮ ਹੈ ਜੀ, ਜਿਹੜੀਆਂ ਚੀਜ਼ਾਂ ਉਹ ਕਰਦੇ ਆ। ਅਸੀਂ ਤਾਂ ਜੋ ਸਾਨੂੰ ਪ੍ਰੋਸੀਜਰ ਦਿੱਤਾ ਗਿਆ, ਅਸੀਂ ਉਹਨੂੰ ਫੋਲੋ ਕਰਦੇ ਹਾਂ।
ਹੁਣ ਤੁਸੀਂ ਟੋਕਨਾਂ ਦੀ ਗੱਲ ਕਰੀ, ਹੁਣ ਇੱਥੇ ਦੋ ਸੌ ਗਿਆਰਾਂ ਨੰਬਰ ਟੋਕਨ ਚੱਲ ਰਿਹਾ ਸੀ, ਪਰ ਨੱਬੇ ਨੰਬਰ 'ਚ ਜਿਹੜਾ ਉਹਦਾ ਨੰਬਰ ਹੀ ਨਹੀਂ ਆਇਆ ਸੀ।
ਹਾਂਜੀ। ਹਾਂਜੀ।
ਦੁਬਾਰਾ ਤੋਂ ਫਿਰ ਨੱਬੇ ਤੋਂ ਸ਼ੁਰੂ ਕਰਤਾ ਜੀ ਉਹਨੂੰ।
ਨਹੀਂ, ਦੋ ਸੌ ਉਹ ਮੈਂ ਚੈੱਕ ਕਰ ਲੈਂਦਾ ਕਿ ਤੁਹਾਡਾ ਕੀ ਇਸ਼ੂ ਹੈਗਾ, ਪਰ ਜਿਹੜਾ ਦੋ ਸੌ ਗਿਆਰਾਂ, ਇੱਕ ਜਿਹੜੀ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਕਿ ਜਿਹੜਾ ਜਿਵੇਂ ਆਧਾਰ ਕਾਰਡ ਦਾ ਜਿਹੜਾ ਟੋਕਨ ਹੈ, ਕਿਉਂਕਿ ਆਧਾਰ ਮਸ਼ੀਨਾਂ ਸਾਰੇ ਕਾਊਂਟਰਾਂ ਤੇ ਨਹੀਂ ਚੱਲਦੀਆਂ, ਉਹ ਦੋ ਜਾਂ ਤਿੰਨ ਕਾਊਂਟਰ ਅਸੀਂ ਟਾਈਪ ਵਨ ਦੇ ਵਿੱਚ ਮੈਕਸਿਮਮ ਚਲਾਉਣੇ ਆ।
ਬਾਈ ਨੰਬਰ ਅਕਾਊਂਟ।
ਉਹਦੇ 'ਚ ਜਿਹੜੀ ਨੰਬਰਿੰਗ ਹੁੰਦੀ ਹੈ ਹੋਰ ਹੁੰਦੀ ਹੈ, ਔਰ ਦੂਸਰਾ ਜਿਹੜਾ ਹੈਗਾ, ਜਿਹੜਾ ਬਾਕੀ ਜਿਹੜੇ ਟੋਕਨ ਬਾਕੀ ਕਾਊਂਟਰ ਹੈਗੇ ਉਹਨਾਂ ਤੇ ਹੋਰ ਹੁੰਦੀ ਹੈ।
ਨਹੀਂ, ਜਿਹੜੇ ਕਾਊਂਟਰ ਦਾ ਤੁਸੀਂ ਨੱਬੇ ਨੰਬਰ ਦਿੱਤਾ ਉਹਦੇ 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 ਤੇ ਨੰਬਰ ਸਹੀ ਚੱਲਣੇ ਚਾਹੀਦੇ ਆ ਨਾ।
ਜਿਹੜਾ ਜਿਹੜਾ ਟੋ ਬਿਲਕੁਲ ਸਹੀ ਚੱਲਣੇ ਚਾਹੀਦੇ।
ਉਹਨੂੰ ਅਸੀਂ ਦੇਖਿਆ, ਉਹਨੇ ਆਫ ਦਾ ਰਿਕਾਰਡ ਗੱਲ ਕੀਤੀ, ਫਿਰ ਦੁਬਾਰਾ ਨੱਬੇ ਤੋਂ ਪਹਿਲਾਂ ਦੋ ਸੌ ਗਿਆਰਾਂ ਚ।
ਹੁਣ ਜਦੋਂ ਉਹਨੇ ਕੰਪਲੇਂਟ ਕੀਤੀ, ਫਿਰ ਜਾ ਕੇ ਉਹਨੇ ਨੱਬੇ ਤੋਂ ਫਿਰ ਸ਼ੁਰੂ ਕਰਤਾ।
ਇਹ ਚੀਜ਼ ਆ, ਇਹ ਚੀਜ਼ ਦੇਖੋ ਜੀ, ਸੀਸੀਟੀਵੀ ਲੱਗੇ ਹੋਏ ਆ ਇੱਥੇ, ਠੀਕ ਹੈ। ਅਸੀਂ ਤੁਹਾਡੇ, ਤੁਸੀਂ ਵੀ ਇੱਥੇ ਬੈਠੇ ਹੋ, ਆਪਾਂ ਤੁਹਾਡੇ ਸਾਹਮਣੇ ਸਾਰਾ ਚੈੱਕ ਕਰ ਲੈਂਦੇ ਹਾਂ। ਇਹ ਜੇ ਕੋਈ ਇਦਾਂ ਦੀ ਹੈਗੀ ਹੈ, ਜੇ ਕਿਸੇ ਨੇ ਕੀਤਾ ਹੈ, ਤਾਂ ਅਸੀਂ ਉਹਨਾਂ ਤੇ ਸਟ੍ਰਿਕਟ ਐਕਸ਼ਨ ਲਵਾਂਗੇ। ਜੇ ਮੰਨ ਲਓ ਉਹ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ, ਜਿਵੇਂ ਆਧਾਰ ਦਾ ਟੋਕਨ ਹੋਰ ਚੱਲ ਰਿਹਾ ਜਾਂ ਪੈਰਲਲੀ ਦੂਜਾ ਹੋਰ ਚੱਲ ਰਿਹਾ, ਫਿਰ ਉਹਦੇ ਤਾਂ ਫਿਰ ਉਹ ਤਾਂ ਐਜ਼ ਏ ਸਿਸਟਮੈਟਿਕ ਹੀ ਚੱਲਣਾ ਜੀ। ਉਹਦਾ ਚਾਹੇ ਸਾਨੂੰ ਕੋਈ ਮਰਜ਼ੀ ਕਿਵੇਂ ਮਰਜ਼ੀ ਕੋਈ ਪ੍ਰੈਸ਼ਰਾਈਜ਼ ਕਰੇ, ਅਸੀਂ ਐਂ ਨਹੀਂ ਕਰ ਸਕਦੇ।